ਕਰਦੇ ਹਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਕਥਿਤ ਵੀਡੀਓ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ BJP ਆਮੋ ਸਾਹਮਣੇ ਨੇ, ਇੱਕ ਦੂਜੇ ਤੇ ਵਾਰ ਪਲਟਵਾਰ ਕੀਤੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ BJP ਤੇ ਸਵਾਲ ਚੁੱਕੇ ਗਏ ਨੇ, ਕਿਹਾ ਗਿਆ ਕਿ ਸੀਐਮ ਮਾਨ ਦੀ ਕਿਰਦਾਰ ਕੁਸ਼ੀ ਦੀ ਕੋਸ਼ਿਸ਼ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ baltej pannu ਦੇ ਵੱਲੋਂ, ਸਾਂਸਦ ਮਲਵਿੰਦਰ ਸਿੰਘ ਕੰਗ ਦੇ ਵੱਲੋਂ, ਤੇ ਕਿਹਾ ਗਿਆ ਕਿ ਭਾਜਪਾ ਨਾਲ ਜੁੜੇ ਕੁਝ ਅਕਾਊਂਟਸ ਤੋਂ ਵੀਡੀਓ ਸ਼ੇਅਰ ਹੋ ਰਹੇ ਨੇ। ਇਹ ਵੀ ਕਿਹਾ ਗਿਆ ਕਿ ਫੇਕ ਵੀਡੀਓ ਬਣਾ ਕੇ ਵਾਇਰਲ ਕੀਤੀ ਜਾ ਰਹੀ ਹੈ ਤੇ ਸੀਐਮ ਨੂੰ ਬਦਨਾਮ ਕਰਨ ਲਈ ਇਹ ਫੇਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ। ਤੇ ਇਹ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ BJP ਦੇ ਕੌਮੀ ਬੁਲਾਰੇ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ। ਦੱਸ ਦਈਏ ਕਿ ਹਾਲਾਂਕਿ ਇਸ ਮਾਮਲੇ ਦੇ ਵਿੱਚ FIR ਹੋ ਚੁੱਕੀ ਹੈ, ਅਦਾਲਤ ਦੇ ਵੱਲੋਂ ਗੂਗਲ ਅਤੇ ਫੇਸਬੁੱਕ ਨੂੰ ਨੋਟਿਸ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਵੀਡੀਓ 24 ਘੰਟੇ 'ਚ ਹਟਾਉਣ ਲਈ ਕਹਿ ਦਿੱਤਾ ਗਿਆ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ BJP ਇਸ ਵੀਡੀਓ ਨੂੰ ਲੈ ਕੇ ਆਮੋ ਸਾਹਮਣੇ ਨੇ।
ਸਵਾਲ ਇਹ ਆ ਕਿ ਹੁਣ ਤੱਕ ਸੱਤਾ ਹੰਡਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ, ਇੱਕ ਮਾਸਟਰ ਦਾ ਮੁੰਡਾ, ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ? ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨੇ, ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ, ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ।
ਇੱਕ ਆਮ ਸਧਾਰਨ ਟੀਚਰ ਦਾ ਬੇਟਾ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਬਿਹਤਰ ਤਰੀਕੇ ਨਾਲ ਅਗਵਾਈ ਕਰ ਰਿਹਾ ਹੈ, ਜਿਹੜਾ ਅੱਜ ਦੀ ਡੇਟ 'ਚ ਵੀ ਸਭ ਤੋਂ ਵੱਧ ਹਰਮਨ ਪਿਆਰਾ ਨੇਤਾ ਹੈ, ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਿਹਾ ਹੈ। ਅਗਰ ਉਹਨੂੰ ਰਾਜਨੀਤਿਕ ਤੌਰ ਤੇ ਤੁਸੀਂ ਖਤਮ ਨਹੀਂ ਕਰ ਸਕੇ, ਅਗਰ ਉਹ ਆਮ ਆਦਮੀ ਪਾਰਟੀ ਨੂੰ ਤੁਸੀਂ ਝੂਠੇ ਕੇਸਾਂ ਨਾਲ ਖਤਮ ਨਹੀਂ ਕਰ ਸਕੇ, ਤੇ BJP ਨੇ ਨਵਾਂ ਤਰੀਕਾ ਅਪਣਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕਿਰਦਾਰ ਕੁਸ਼ੀ ਕਰ ਦਿਓ, ਉਹਨੂੰ ਬਦਨਾਮ ਕਰਨ ਲਈ ਆਰਟੀਫੀਸ਼ੀਅਲ ਵੀਡੀਓ ਬਣਾ ਕੇ ਵਾਇਰਲ ਕਰ ਦਿਓ, ਔਰ ਵਾਇਰਲ ਆਪਣੇ ਅਫੀਸ਼ੀਅਲ ਅਕਾਊਂਟਸ ਤੋਂ ਕਰ ਰਿਹਾ ਭਾਜਪਾ ਦੇ ਨੇਤਾ। ਔਰ ਜਿਸ ਬੰਦੇ ਨੇ ਇਹਦੀ ਸ਼ੁਰੂਆਤ ਕੀਤੀ, ਜਿਹੜਾ ਸੋ ਕਾਲਡ jagman samra ਨਾਂ ਦਾ ਇੱਕ ਬੰਦਾ ਕੈਨੇਡਾ 'ਚ ਰਹਿ ਰਿਹਾ ਹੈ, ਔਰ ਇਹ ਉਹੀ jagman samra ਆ ਜਿਹੜਾ ਕਿਸੇ ਟਾਈਮ ਇਸ ਗੱਲ ਦਾ ਕਲੇਮ ਕਰਦਾ ਰਿਹਾ ਕਿ ਉਹਦੀ BJP ਦੇ ਨੇਤਾ ਨਰਿੰਦਰ ਤੋਮਰ ਦੇ ਪਰਿਵਾਰ ਨਾਲ, ਮਨਜਿੰਦਰ ਸਿਰਸੇ ਨਾਲ ਨੇੜਤਾ ਹੈ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਧੇ ਤੌਰ ਤੇ BJP ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਗਿਆ। ਦੂਜੇ ਪਾਸੇ ਆਪ ਦੇ ਇਲਜ਼ਾਮਾਂ ਤੇ ਹੁਣ BJP ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਏ। BJP ਨੇ ਕਿਹਾ ਕਿ ਸੀਐਮ ਦੀ ਕਥਿਤ ਵੀਡੀਓ ਵਾਇਰਲ ਹੋਣ ਦਾ ਬਹੁਤ ਦੁੱਖ ਹੈ। BJP ਦੇ ਵੱਲੋਂ ਵਿਨੀਤ ਜੋਸ਼ੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਅਸ਼ਵਨੀ ਸ਼ਰਮਾ ਨੇ ਕੁਝ ਵੀ ਗਲਤ ਨਹੀਂ ਕਿਹਾ, ਅਸ਼ਵਨੀ ਸ਼ਰਮਾ ਨੇ ਕਿਸੇ ਦਾ ਅਕਸ ਖਰਾਬ ਨਹੀਂ ਕੀਤਾ। ਅਸ਼ਵਨੀ ਸ਼ਰਮਾ ਨੇ ਸਿਰਫ ਇੰਨਾ ਪੁੱਛਿਆ ਏ ਕਿ ਸੀਐਮ ਸਾਹਿਬ ਤੁਸੀਂ ਚੁੱਪ ਕਿਉਂ ਹੋ? ਸੀਐਮ ਮਾਨ ਖੁਦ ਸਾਹਮਣੇ ਆ ਕੇ ਸਥਿਤੀ ਸਪਸ਼ਟ ਕਰਨ। BJP ਨੇ ਕਿਹਾ ਕਿ ਸੀਐਮ ਮਾਨ ਅਜੇ ਵੀ ਵੀਡੀਓ ਨੂੰ ਲੈ ਕੇ ਕੁਝ ਨਹੀਂ ਬੋਲੇ, ਕਿ ਵੀਡੀਓ ਝੂਠੀ ਹੈ, BJP ਤੇ ਇਲਜ਼ਾਮ ਲਾਉਣੇ ਬੰਦ ਕਰੋ। BJP ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਾਏ ਗਏ ਸੀ ਕਿ BJP ਦੇ ਕੁਝ ਆਗੂ ਇਸ ਕਥਿਤ ਵੀਡੀਓ ਨੂੰ ਵਾਇਰਲ ਕਰ ਰਹੇ ਨੇ ਆਪਣੇ ਅਫੀਸ਼ੀਅਲਸ ਅਕਾਊਂਟ ਤੋਂ, ਜਿਸ ਤੋਂ ਬਾਅਦ BJP ਵੀ ਸਾਹਮਣੇ ਆਈ ਤੇ ਜਵਾਬ ਦਿੱਤਾ ਹੈ।
ਪਿਛਲੇ ਦਿਨਾਂ ਸ਼ਾਇਦ 21 ਤਰੀਕ ਨੂੰ, if I am not wrong, ਮੈਂ ਗਲਤ ਨਹੀਂ ਹੈ ਤਾਂ 21 ਤਰੀਕ ਨੂੰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਲੱਗਦਾ ਹੋਇਆ ਕਿ ਵਿਅਕਤੀ ਭਗਵੰਤ ਸਿੰਘ ਮਾਨ ਹੈ, ਇਹੋ ਜਿਹਾ ਇੱਕ ਵੀਡੀਓ ਪਬਲਿਕ ਡੋਮੇਨ 'ਚ ਆਇਆ ਔਰ ਉਹ ਵੀਡੀਓ ਜਿਹੜਾ ਹੈਗਾ ਕਹਿੰਦੇ ਹੈ ਕੈਨੇਡਾ ਤੋਂ ਸ਼ੇਅਰ ਹੋਇਆ ਔਰ ਸ਼ੇਅਰ ਹੋਣ ਤੋਂ ਬਾਅਦ ਜਾਂ ਪੋਸਟ ਹੋਣ ਤੋਂ ਬਾਅਦ ਲਗਾਤਾਰ ਉਹ ਵੀਡੀਓ ਵਾਇਰਲ ਹੋ ਗਿਆ। ਬਹੁਤ ਦੁੱਖ ਹੋਇਆ ਸਾਨੂੰ, ਬੜਾ ਮੰਦਭਾਗਾ ਹੈ ਜਦ ਸੂਬੇ ਦੇ ਮੁੱਖ ਮੰਤਰੀ ਦੇ ਬਾਰੇ ਕੋਈ ਇਹੋ ਜਿਹਾ ਵੀਡੀਓ ਵਾਇਰਲ ਹੋਵੇ। ਸਾਡੇ ਸ਼੍ਰੀ ਸੂਬਾ ਪ੍ਰਧਾਨ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਅੱਜ ਸਾਜਰੇ ਸਵੇਰੇ ਇੱਕ ਟਵੀਟ ਕੀਤਾ। ਟਵੀਟ ਕੀ ਕੀਤਾ? ਉਹ ਲਿਖਦੇ ਨੇ, ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ ਹੈ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। ਇਹ ਟਵੀਟ ਅੱਜ ਸਵੇਰੇ ਜਿਹੜਾ ਹੈਗਾ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਜਿਹੜਾ ਪਠਾਨਕੋਟ ਤੋਂ ਐਮਐਲਏ ਵੀ ਨੇ, ਚੌਥੀ ਵਾਰ ਪ੍ਰਧਾਨਗੀ ਉਹਨਾਂ ਕੋਲ ਆਈ ਹੈ, ਕਾਰਜਕਾਰੀ ਪ੍ਰਧਾਨ ਬਣੇ ਨੇ, ਉਹਨਾਂ ਨੇ ਇਹ ਕੁਐਸਚਨ ਪੁੱਛਿਆ। ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ ਕਰੈਕਟਰ ਅਸੈਸੀਨੇਸ਼ਨ ਕੀਤਾ? ਨਹੀਂ, ਉਹਨਾਂ ਨੇ ਇੰਨਾ ਹੀ ਕਿਹਾ ਕਿ ਮਾਨ ਸਾਹਿਬ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਲਾਈਵ ਹੁੰਦੇ ਨੇ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਕਮੈਂਟ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆਪ ਜੀ ਦਾ ਵੀਡੀਓ ਆਇਆ ਹੈ, 2-3 ਦਿਨ ਹੋ ਗਏ ਨੇ, ਹੁਣ ਤੱਕ ਤੁਸੀਂ ਉਹਦੇ ਉੱਪਰ ਕੋਈ ਕਮੈਂਟ ਨਹੀਂ ਕੀਤਾ, ਪਲੀਜ਼ ਕਮੈਂਟ ਕਰੋ। ਕਿਉਂਕਿ ਪੰਜਾਬ ਉਹਨਾਂ ਦੇ ਮੁਖ ਤੋਂ ਸੁਣਨਾ ਚਾਹੁੰਦਾ ਹੈ ਕਿ ਇਹ ਵੀਡੀਓ ਝੂਠਾ ਹੈ। ਪੰਜਾਬ ਉਹਨਾਂ ਦੇ ਮੂੰਹ ਤੋਂ ਸੁਣਨਾ ਚਾਹੁੰਦਾ ਹੈ ਕਿ ਜਿਹੜਾ ਸਾਮਰਾ, ਜਿਹੜਾ ਜੋ ਵੀ ਉਹ ਬੰਦਾ ਹੈਗਾ, ਨਾਮ ਭੁੱਲ ਜਾਂਦਾ ਮੈਂ ਉਹਦਾ, ਜੋ ਵੀ ਉਹਦਾ ਨਾਮ ਹੈ ਉਸ ਬੰਦੇ ਦਾ ਜਿਹਨੇ ਉਹ ਵੀਡੀਓ ਪਾਇਆ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ, ਉਹ ਮੇਰਾ ਕੋਈ ਦੋਸਤ ਨਹੀਂ ਹੈ, ਜਾਂ ਕਦੀ ਮੈਨੂੰ ਮਿਲਿਆ ਨਹੀਂ, ਜਾਂ ਕਦੀ ਉਹਨੇ ਕਦੀ ਮੇਰੀ ਪਾਰਟੀ ਦੀ ਕੈਂਪੇਨ 'ਚ ਹਿੱਸਾ ਨਹੀਂ ਲਿਆ, ਜਾਂ ਮੈਂ ਫੋਰਨ ਜਾਂਦਾ ਸੀ ਮੇਰੇ ਟੂਰ ਹੈਂਡਲ ਨਹੀਂ ਕੀਤੇ। ਇਹ ਮੁੱਖ ਮੰਤਰੀ ਮਾਨ ਸਾਹਿਬ ਦੇ ਮੁਖ ਤੋਂ ਸੁਣਨਾ ਚਾਹੁੰਦੇ ਆ ਕਿ ਮੈਂ ਨਹੀਂ ਜਾਣਦਾ, ਇਹ ਵੀਡੀਓ ਝੂਠ ਹੈ। ਅੱਜ ਸਭ ਕੁਝ ਹੋ ਰਿਹਾ ਹੈ ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਚੁੱਪ ਬੈਠੇ ਨੇ। ਜੇ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਪੁੱਛ ਲਿਆ ਤੇ ਕਿਆ ਗਲਤ ਕੀਤਾ? ਭਗਵੰਤ ਮਾਨ ਸਾਹਿਬ ਹਾਲੇ ਵੀ ਨਹੀਂ ਬੋਲੇ।
ਅੱਗੇ ਵਧਦੇ ਹਾਂ ਤੇ ਉਧਰ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਅੱਜ ਸਿੱਟ ਸਾਹਮਣੇ ਪੇਸ਼ ਨਹੀਂ ਹੋਏ। ਵਿਸ਼ੇਸ਼ ਜਾਂਚ ਟੀਮ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਅੱਜ ਐਸਆਈਟੀ ਦੇ ਸਾਹਮਣੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਪੇਸ਼ ਨਹੀਂ ਹੋਏ। ਦਰਅਸਲ ਬੇਟੇ ਦੀ ਮੌਤ ਦੇ ਮਾਮਲੇ ਦੇ ਵਿੱਚ ਸਿੱਟ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪੁੱਛਗਿੱਛ ਉਹਨਾਂ ਤੋਂ ਕੀਤੀ ਜਾਣੀ ਸੀ। ਪੰਚਕੂਲਾ ਥਾਣੇ ਦੇ ਵਿੱਚ ਪੁੱਛਗਿੱਛ ਲਈ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੂੰ ਤਲਬ ਕੀਤਾ ਗਿਆ ਸੀ। ਸਿੱਟ ਚੀਫ ਏਸੀਪੀ ਵਿਕਰਮ ਨਹਿਰਾ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਮੁਸਤਫਾ ਨੂੰ ਮੁੜ ਤੋਂ ਸੰਮਨ ਭੇਜਿਆ ਜਾਵੇਗਾ ਅਤੇ ਨਾਲ ਹੀ ਇਹ ਵੀ ਕਿਹਾ ਕਿ ਬਾਕੀ 3 ਮੁਲਜ਼ਮਾਂ ਨੂੰ ਵੀ ਪੁੱਛਗਿੱਛ ਦੇ ਲਈ ਬੁਲਾਵਾਂਗੇ। ਅਜੇ ਤੱਕ ਜਾਂਚ 'ਚ ਸ਼ਾਮਲ ਹੋਣ ਲਈ ਕੋਈ ਜਵਾਬ ਨਹੀਂ ਆਇਆ ਹੈ। ਸ਼ਿਕਾਇਤਕਰਤਾ ਸ਼ਮਸੁਦੀਨ ਚੌਧਰੀ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਤੇ ਸ਼ਿਕਾਇਤਕਰਤਾ ਨੇ ਕੁਝ ਸਬੂਤ ਵੀ ਦਿੱਤੇ ਨੇ ਜੋ ਫਾਈਲ ਕੀਤੇ ਗਏ ਨੇ। ਅਕਿਲ ਅਖਤਰ ਦੀ ਮੌਤ ਮਾਮਲੇ 'ਚ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਖਿਲਾਫ ਐਫਆਈਆਰ ਦਰਜ ਹੈ। ਉਹਨਾਂ ਦੀ ਪਤਨੀ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਤੇ ਵੀ ਐਫਆਈਆਰ ਦਰਜ ਹੈ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ ਐਫਆਈਆਰ ਦੇ ਵਿੱਚ ਤੇ ਅਕਿਲ ਅਖਤਰ ਦੀ ਪਤਨੀ ਤੇ ਭੈਣ ਦਾ ਨਾਮ ਵੀ ਇਸ ਐਫਆਈਆਰ ਦੇ ਵਿੱਚ ਹੈ। ਹਾਲਾਂਕਿ ਕੱਲ ਮੁਹੰਮਦ ਮੁਸਤਫਾ ਨੇ ਕਿਹਾ ਸੀ ਕਿ ਉਹ ਬੇਟੇ ਦੀ ਆਖਰੀ ਦੁਆ ਪੂਰੀ ਕਰਨ ਤੋਂ ਬਾਅਦ ਹੀ ਸਿੱਟ ਦੇ ਅੱਗੇ ਪੇਸ਼ ਹੋਣਗੇ।
उनको आज की डेट के लिए नोटिस किया गया, समन किया गया था और देखते हैं आज वो जो इन्वेस्टिगेशन करने के लिए आते हैं। कुछ चीज़ों में हमें ज़रूरत है उनकी।
तो कोई जवाब आया सर उनकी तरफ से अभी?
नहीं, अभी कोई जवाब नहीं आया हमारे पास।
ठीक है। तो सर, अगर आज नहीं पहुंचते हैं तो आगे क्या कार्रवाई रहेगी इसमें?
हम फिर से नोटिस जारी करेंगे और उनको इंश्योर करेंगे कि वो इन्वेस्टिगेशन में ज्वाइन हो। शिकायतकर्ता कल हमारे पास आए थे और उन्होंने कुछ एविडेंसेस जो हैं वो हमें दी हैं, वो हमने फाइल पर ली हैं। तो बाकी उनसे हमने इस केस के बारे में जो पूछताछ करी है तो उन्होंने जो भी जानकारी दी है वो हमने फाइल पे वो लेके आए हैं।
ਤਾਂ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੂੰ ਤਲਬ ਕੀਤਾ ਗਿਆ ਸੀ, ਪਰ ਉਹ ਸਿੱਟ ਸਾਹਮਣੇ ਪੇਸ਼ ਨਹੀਂ ਹੋਏ। ਉਹਨਾਂ ਦੇ ਬੇਟੇ ਅਕਿਲ ਅਖਤਰ ਦੀ ਮੌਤ ਹੋਈ ਸੀ ਤੇ ਓਵਰਡੋਜ਼ ਇਸ ਦਾ ਕਾਰਨ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਸ਼ਮਸੁਦੀਨ ਚੌਧਰੀ ਸਾਹਮਣੇ ਆਇਆ। ਉਸ ਤੋਂ ਬਾਅਦ ਇੱਕ ਐਫਆਈਆਰ ਦਰਜ ਹੁੰਦੀ ਹੈ, ਜਿਸ ਦੇ ਵਿੱਚ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਜੋ ਸਾਬਕਾ ਮੰਤਰੀ ਨੇ ਰਜ਼ੀਆ ਸੁਲਤਾਨਾ, ਇਸ ਦੇ ਨਾਲ ਹੀ ਉਹਨਾਂ ਦੀ ਬੇਟੀ ਅਤੇ ਨੂੰਹ ਤੇ ਵੀ ਪਰਚਾ ਦਰਜ ਹੋਇਆ ਹੈ। ਤੇ ਹੁਣ ਇੱਕ ਸਿੱਟ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪੁੱਛਗਿੱਛ ਹੋਣੀ ਹੈ। ਚਾਰਾਂ ਤੋਂ ਇਸ ਮਾਮਲੇ ਦੇ ਵਿੱਚ ਜੋ ਸਿੱਟ ਗਠਨ ਕੀਤੀ ਗਈ ਹੈ, ਹਾਲੇ ਜੋ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੇ ਉਹ ਸਿੱਟ ਸਾਹਮਣੇ ਪੇਸ਼ ਨਹੀਂ ਹੋਏ ਨੇ।